ਸਿਮਰਿਐ।
ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੈ ਧਾਇ।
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 ਸਭ ਥਾਈਂ ਹੋਏ ਸਹਾਇ।
ਸਭ ਥਾਈਂ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਪ੍ਰਗਟ ਭਏ।
ਪ੍ਰਗਟ ਭਏ।
ਗੁਰ ਤੇਗ ਬਹਾਦਰ।
ਗੁਰ ਤੇਗ ਬਹਾਦਰ।
ਸਗਲ ਸ੍ਰਿਸ਼ਟ ਪੈ।
ਸਗਲ ਸ੍ਰਿਸ਼ਟ ਪੈ।
ਢਾਕੀ ਚਾਦਰ।
ਢਾਕੀ ਚਾਦਰ।
ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਠੀਕਰ ਫੋਰ ਦਲੀਸ ਸਿਰ।
ਠੀਕਰ ਫੋਰ ਦਲੀਸ ਸਿਰ।
ਪ੍ਰਭ ਪੁਰ ਕੀਓ ਪਿਆਨ।
ਪ੍ਰਭ ਪੁਰ ਕੀਓ ਪਿਆਨ।
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ।
ਕਰੀ ਨ ਕਿਨਹੂ ਆਨ।
ਕਰੀ ਨ ਕਿਨਹੂ ਆਨ।
ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਵਾਹਿਗੁਰੂ।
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 ਤੇਰਾ ਸ਼ੁਕਰ ਹੈ।
ਤੇਰਾ ਸ਼ੁਕਰ ਹੈ।
ਤੇਰਾ ਸ਼ੁਕਰ ਹੈ।
ਤੇਰਾ ਸ਼ੁਕਰ ਹੈ।
ਵਾਹਿਗੁਰੂ।
ਵਾਹਿਗੁਰੂ।
ਤੂੰ ਹੀ ਤੂੰ।
ਤੂੰ ਹੀ ਤੂੰ।
ਤੂੰ ਹੀ ਤੂੰ।
ਤੂੰ ਹੀ ਤੂੰ।
ਵਾਹਿਗੁਰੂ।
ਵਾਹਿਗੁਰੂ।
ਤੂੰ ਮੇਰੇ ਮਨ ਮਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀਅ ਡਰਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀਅ ਡਰਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ।
ਜਿਸ ਤਰੀਕੇ ਨਾਲ ਆਪਣੇ ਧਾਰਮਿਕ ਵਿਚਾਰ ਦੱਸੇ ਨੇ, ਮੈਨੂੰ ਲੱਗਦਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਗੱਲਾਂ ਸਰ ਨੇ ਕੀਤੀਆਂ ਨੇ, 100% ਤੇ ਨਹੀਂ, ਪਰ ਮੈਂ ਕਹਿੰਦੀ ਹਾਂ ਕਿ 1% ਵੀ ਤੁਹਾਡੇ ਦਿਮਾਗ ਦੇ ਵਿੱਚ ਜ਼ਰੂਰ ਪਈਆਂ ਹੋਣਗੀਆਂ। ਸਰ ਨੇ ਬਹੁਤ ਵਧੀਆ ਜਿਹੜੀ ਗੱਲ ਸਕੂਲ ਦੇ ਵਿੱਚ ਅੱਜ ਕਹੀ ਆ, ਉਹ ਹੈਗੀ ਆ ਜਿਹੜੀ ਲਾਸਟ ਵਾਲਾ A ਆ, ਜਿਹੜੀ ਕੀ ਆ, ਐਨੀਮਲ ਆ। ਸਰ ਨੇ ਬਹੁਤ ਸੋਹਣਾ ਐਗਜ਼ਾਮਪਲ ਦਿੱਤਾ ਸੀ ਕਿ ਇੱਕ SHO ਦੀ ਡਿਊਟੀ ਹੁੰਦੀ ਆ ਨਸ਼ੇ ਨੂੰ ਰੋਕਣਾ, ਤੇ ਜੇ ਉਹ ਨਸ਼ਾ ਵੇਚ ਰਿਹਾ ਤੇ ਫਿਰ ਉਹ ਕੀ ਆ? ਐਨੀਮਲ ਆ। ਇੱਕ ਸਰ ਨੇ ਤੁਹਾਨੂੰ ਬਹੁਤ ਦੂਸਰੀ ਐਗਜ਼ਾਮਪਲ ਬਹੁਤ ਵਧੀਆ ਦਿੱਤੀ ਸੀ ਜਿਹੜੀ ਤੁਹਾਡੇ ਤੇ ਲਾਗੂ ਹੁੰਦੀ ਹੈ। ਉਹ ਹੈਗੀ ਸੀ ਕਿ ਇੱਕ ਬੱਚੇ ਨੇ ਟਰੈਕਟਰ ਦੇ ਉੱਤੇ ਕਿਹਾ ਕਿ ਮੈਂ ਵੇਖੋ ਚੜ੍ਹ ਕੇ ਵਿਖਾਊਂਗਾ ਚੱਲਦੇ ਤੇ। ਕੀ ਹੋ ਗਿਆ? ਉਹ ਟਰੈਕਟਰ ਦੇ ਉੱਤੋਂ ਡਿੱਗ ਪਿਆ ਤੇ ਉਹਦੇ ਟੋਟੇ ਟੋਟੇ ਹੋ ਗਏ। ਇਹੀ ਐਗਜ਼ਾਮਪਲ ਸੀ ਨਾ? ਤੁਹਾਨੂੰ ਸਾਰੇ ਜਾਣੇ ਅਸੀਂ ਟੀਚਰ ਨੇ ਕਹਿੰਦੇ ਆ, ਉਹਦੇ ਵਿੱਚ ਸਰ ਨੇ ਕੀ ਕਿਹਾ ਸੀ ਕਿ ਬੱਚੇ ਨੇ ਕੀ ਦਿਖਾਈ ਆਪਣੀ ਫੁਕਰੀ। ਕੀ ਦਿਖਾਈ ਸੀ? ਫੁਕਰੀ। ਉਹ ਹਿੰਮਤ ਨਹੀਂ ਸੀ। ਸੇਮ ਇਹ ਗੱਲ ਤੁਹਾਡੇ ਤੇ ਲਾਗੂ ਹੁੰਦੀ ਜਦੋਂ ਤੁਸੀਂ ਲੜਦੇ ਹੋ ਸਕੂਲ ਦੇ ਵਿੱਚ, ਜਦੋਂ ਤੁਹਾਨੂੰ ਕੋਈ ਵੇਖਦਾ, ਮੈਡਮ ਸਾਡੇ ਵੱਲ ਤੇ ਉਹਨੇ ਅੱਖਾਂ ਕੱਢੀਆਂ, ਅਸੀਂ ਤੇ ਉਹਨੂੰ ਕੁੱਟ ਹੀ ਸੁੱਟਣਾ ਵਾ, ਉਹਨੇ ਸਾਨੂੰ ਇਹ ਕਹਿਤਾ। ਇਹ ਕੀ ਆ? ਇਹ ਹਿੰਮਤ ਆ ਕਿ ਫੁਕਰੀ ਆ? ਕੀ ਆ ਇਹ? ਹੁਣ ਤੁਸੀਂ ਜਾ ਕੇ ਆਪਣੇ ਦਿਮਾਗ ਦੇ ਵਿੱਚ ਇਸ ਗੱਲ ਨੂੰ ਚਾਹੇ 5 ਮਿੰਟ, ਚਾਹੇ 4 ਮਿੰਟ ਜਾ ਕੇ ਸੋਚਿਓ ਕਿ ਜੋ ਸਕੂਲ ਦੇ ਵਿੱਚ ਅਸੀਂ ਇਨਡਿਸਪਲਿਨ ਕ੍ਰੀਏਟ ਕਰਦੇ ਹਾਂ, ਉਹ ਸਾਡੀ ਹਿੰਮਤ ਆ ਜਾਂ ਸਾਡੀ ਫੁਕਰੀ ਆ? ਇਸ ਸਵਾਲ ਦਾ ਜਵਾਬ ਤੁਹਾਡੇ ਕੋਲ ਆ। ਸੋਚੋ, ਵਿਚਾਰੋ ਤੇ ਫਿਰ ਇਸ ਚੀਜ਼ ਦੇ ਉੱਤੇ ਅਮਲ ਕਰੋ। ਸਰ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ
ਗੁਰੂ ਸਾਹਿਬ ਦੇ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਬਾਣੀ ਨਾਲ ਜੁੜ ਕੇ ਜਿਹੜੀ ਮਨ ਦੇ ਵਿੱਚ ਹੀਨ ਭਾਵਨਾ, ਉਹ ਖਤਮ ਹੁੰਦੀ। ਬਰਾਬਰਤਾ, ਜਿੱਦਾਂ ਮੈਡਮ ਨੇ ਕਿਹਾ ਵੀ ਸਕੂਲ ਦੇ ਵਿੱਚ ਨਹੀਂ ਇੱਕ ਦੂਸਰੇ ਨਾਲ ਕੌੜੀ ਅੱਖ ਨਾਲ ਵੇਖਣਾ ਇੱਕ ਦੂਸਰੇ ਨੂੰ। ਜਿਸ ਤਰ੍ਹਾਂ ਸਕੂਲ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਨਿੱਤ ਕਰਾਇਆ ਜਾਂਦਾ, ਜ਼ਰੂਰ ਤੁਸੀਂ Sehaj Paath ਦੇ ਨਾਲ ਜੁੜ ਕੇ, ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਵੀ ਥੋੜ੍ਹਾ ਪੜ੍ਹ ਲਓ, ਚਾਰ ਲਾਈਨਾਂ ਪੜ੍ਹ ਲਓ, ਦੋ ਪੰਕਤੀਆਂ ਪੜ੍ਹ ਲਓ, ਜ਼ਰੂਰ ਉਸ ਨੂੰ ਹਿਰਦੇ ਵਿੱਚ ਵਸਾ ਕੇ ਜਿਹੜੀ ਅਧਿਆਤਮਕ ਵਿਦਿਆ ਨਾ, ਇਹ ਬਹੁਤ ਬੁਲੰਦੀਆਂ ਤੇ ਲੈ ਜਾਂਦੀ। ਤੁਹਾਡੇ ਮਨ 'ਚ ਜਿਹੜੀਆਂ ਕੁਰੀਤੀਆਂ ਪੈਦਾ ਹੁੰਦੀਆਂ, ਉਹ ਉਹਨਾਂ ਦਾ ਇਹ ਨਾਸ਼ ਕਰਦੀ। ਜਿੱਥੇ ਤੁਸੀਂ ਆਪਣੀ ਸਕੂਲ ਦੀ ਸਿਲੇਬਸ ਦੀ ਪੜ੍ਹਾਈ ਕਰਨੀ ਆ, ਜ਼ਰੂਰ 10 ਮਿੰਟ ਬਾਣੀ ਨਾਲ ਜੁੜ ਕੇ ਤੇ ਆਪਣਾ ਆਪ ਜਿਹੜਾ ਸਵਾਰੋ ਤੇ ਬੁਲੰਦੀਆਂ ਨੂੰ ਹਾਸਲ ਕਰੋ। ਵਾਹਿਗੁਰੂ ਜੀ।
ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਕੱਖਾਂ ਵਾਂਗੂ ਰੁਲ ਜਾਓਗੇ। ਕਰੀਏ ਮਾਂ ਬੋਲੀ ਨਾਲ ਪਿਆਰ। ਕਰੀਏ ਮਾਂ ਬੋਲੀ ਨਾਲ ਪਿਆਰ। ਪਾਈਏ ਦੁਨੀਆ ਵਿੱਚ ਸਤਿਕਾਰ। ਪਾਈਏ ਦੁਨੀਆ ਵਿੱਚ ਸਤਿਕਾਰ। ਉੱਪਰ ਕਰੋ, ਬੋਲੋ। ਇਹ ਜੋ ਗੁਰਮੁਖੀ ਅੱਖਰ ਭਾਈ। ਇਹ ਜੋ ਗੁਰਮੁਖ ਅੱਖਰ ਭਾਈ। ਸਿੱਖ ਸਿੱਖ ਤੇ ਸੀਖੋ ਜਾਈ। ਸਿੱਖ ਸਿੱਖ ਤੇ ਸੀਖੋ ਜਾਈ। ਔਰ ਜੇ ਵਿਦਿਆ। ਔਰ ਜੇ ਵਿਦਿਆ। ਜਹ ਤਹ ਹੋਈ। ਜਹ ਤਹ ਹੋਈ। ਅਵਰਨ ਤੇ ਵੀ ਲੇਵੈ ਸੋਈ। ਅਵਰਨ ਤੇ ਵੀ ਲੇਵੈ ਸੋਈ। ਥੋੜ੍ਹਾ ਜਿਹਾ ਥੱਲੇ ਕਰੋ ਤੇ ਬੋਲਿਓ, ਪੰਜਾਬੀਓ। ਪੰਜਾਬੀਓ। ਊੜਾ ਨਾ ਭੁੱਲਿਓ। ਊੜਾ ਨਾ ਭੁੱਲਿਓ। ਜੂੜਾ ਨਾ ਭੁੱਲਿਓ। ਜੂੜਾ ਨਾ ਭੁੱਲਿਓ। ਪੰਜਾਬੀਓ। ਪੰਜਾਬੀਓ। ਊੜਾ ਜੂੜਾ ਭੁੱਲ ਗਏ। ਊੜਾ ਜੂੜਾ ਭੁੱਲ ਗਏ। ਸਮਝੋ ਜਿਊਣਾ ਭੁੱਲ ਗਏ। ਸਮਝੋ ਜਿਊਣਾ ਭੁੱਲ ਗਏ। ਕਰੀਏ ਮਾਂ ਬੋਲੀ ਨਾਲ ਪਿਆਰ। ਕਰੀਏ ਮਾਂ ਬੋਲੀ ਨਾਲ ਪਿਆਰ। ਪਾਈਏ ਦੁਨੀਆ ਵਿੱਚ ਸਤਿਕਾਰ। ਪਾਈਏ ਦੁਨੀਆ ਨਾਲ ਸਤਿਕਾਰ।